ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੋਂ ਬਹੁਤ ਸੋਹਣੀਆਂ ਸੋਹਣੀਆਂ ਕਾਟਨ ਦੀਆਂ ਕਲੈਕਸ਼ਨਾਂ ਲੈ ਕੇ ਆਏ ਹਾਂ। ਪ੍ਰਿੰਟ ਸੂਟ ਬਹੁਤ ਸੋਹਣੇ ਆਏ ਨੇ, ਕੁਛ ਲੈਸ ਵਰਕ ਦੇ ਨਾਲ design ਕੀਤੇ ਹੋਏ ਨੇ। ਇਹ ਵਾਲੇ ਸੂਟ ਨੇ ਜਿਹੜੇ ਮੈਚਿੰਗ ਸੂਟ ਹੋਣਗੇ ਪਿਓਰ ਕਾਟਨ ਦੇ ਤੇ ਨਾਲ ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਉੱਪਰ ਇਹ ਜਿਹੜੀ same as it is embroidery ਰਹੇਗੀ। 850 ਰੁਪਏ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਵੀ ਨੇ ਜਿਹੜੇ ਪਿਓਰ ਕਾਟਨ ਦੇ ਸੂਟ ਹੋਣਗੇ। ਸ਼ਰਟ ਦੀ ਫਰੰਟ ਸਾਈਡ ਤੇ ਲੈਸ ਵਰਕ ਦਾ design ਰਹੇਗਾ ਤੇ ਨਾਲ ਮਸਲੀਨ ਦਾ ਦੁਪੱਟਾ ਰਹੇਗਾ, ਫੋਰ ਸਾਈਡ ਲੈਸ ਰਹੇਗੀ। ਪ੍ਰਾਈਸ ਹੈ ਜਿਹੜਾ 825 ਰੁਪਏ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਹੋਣਗੇ। ਇਹਨਾਂ ਦੇ ਉੱਤੇ ਹੈ ਜਿਹੜੇ ਲੈਸ ਵਰਕ ਦਾ design ਰਹੇਗਾ। ਨੈਕ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਦੁਪੱਟਾ ਇਹਨਾਂ ਦਾ ਕੋਟੇ ਦਾ ਰਹੇਗਾ, ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ ਸੂਟ ਵੀ ਪਿਓਰ ਕੈਮਰਿਕ ਕਾਟਨ ਦੇ ਸੂਟ ਨੇ। ਬਾਟਮ ਦੇ ਵਿੱਚ ਹੈ ਜਿਹੜਾ ਸੈਲਫ ਪ੍ਰਿੰਟ ਰਹੇਗਾ। ਨਾਲ ਹੈ ਜਿਹੜਾ ਇਹਨਾਂ ਦੇ ਦੁਪੱਟਾ ਵੀ ਕੈਮਰਿਕ ਕਾਟਨ ਦਾ, ਮਲਮਲ ਕਾਟਨ ਦਾ ਦੁਪੱਟਾ ਰਹੇਗਾ। 725 ਰੁਪਏ, ਫ੍ਰੀ ਸ਼ਿਪਿੰਗ ਰਹੇਗੀ। ਅਗਰ ਤੁਸੀਂ ਇਹਨਾਂ ਵਿੱਚੋਂ ਦੋ ਸੂਟ ਆਰਡਰ ਕਰਦੇ ਹੋ ਤਾਂ ਤੁਹਾਨੂੰ ਥੋੜ੍ਹਾ ਜਿਹਾ ਲੈਸ ਵੀ ਮਿਲੇਗਾ। ਕਲਰ ਵੀ ਇਹਨਾਂ ਵਿੱਚ ਕਾਫੀ ਜ਼ਿਆਦਾ ਨੇ ਤੇ ਪ੍ਰਿੰਟ ਵੀ ਜਿਹੜੇ ਇਹਨਾਂ ਵਿੱਚ ਕਾਫੀ ਜ਼ਿਆਦਾ ਮਿਲ ਜਾਣਗੇ। ਸੋ ਤੁਸੀਂ ਕੋਈ ਵੀ ਸੂਟ ਆਰਡਰ ਜਿਹੜਾ ਕਰਨਾ ਹੈ, ਉਹ WhatsApp ਤੇ ਕਰਵਾ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਜਾਰਜਟ ਤੇ ਆਲ ਓਵਰ ਸੂਟ ਰਹਿਣਗੇ। ਆਫਰ ਦੇ ਵਿੱਚ ਨੇ, ਤਿੰਨ ਸੂਟਾਂ ਵਾਲੇ ਆਫਰ ਰਹੇਗੀ। ਇਹ ਵਾਲੇ 800 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਤਿੰਨ ਸੂਟ ਹੈ ਜਿਹੜੇ ਲੈ ਸਕਦੇ ਹੋ। ਤੁਹਾਡੀ ਚੋਇਸ ਦੇ ਦੋ ਸੂਟ ਹੋਣਗੇ ਤੇ ਇੱਕ ਸੂਟ ਹੈ ਜਿਹੜਾ ਸਾਡੇ ਤਰਫ ਤੋਂ ਜਾਏਗਾ। ਤਿੰਨ ਸੂਟ ਹੋਣਗੇ, ਦੋ ਤੁਸੀਂ ਸਿਲੈਕਟ ਕਰ ਸਕਦੇ ਹੋ ਤੇ ਇੱਕ ਸਾਡੇ ਤਰਫ ਤੋਂ ਜਾਏਗਾ। ਇੱਕ ਪਾਰਸਲ ਦੇ ਵਿੱਚ ਇੱਕ ਐਡਰੈਸ ਤੇ ਤੁਹਾਡੇ ਤਿੰਨ ਸੂਟ ਜਾਣਗੇ। ਤੁਸੀਂ ਦੋ ਸੂਟ ਆਪ ਕੋਈ ਵੀ ਸਿਲੈਕਟ ਕਰ ਸਕਦੇ ਹੋ। 800 ਰੁਪਇਆ, ਫ੍ਰੀ ਸ਼ਿਪਿੰਗ ਰਹੇਗੀ। ਸਾਰੇ ਪ੍ਰਿੰਟ ਅਵੇਲੇਬਲ ਨੇ, ਵਿਦਆਊਟ ਦੁਪੱਟਾ ਹੋਣਗੇ। WhatsApp ਤੇ ਜਿਹੜਾ ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਸੂਟ ਹੋਣਗੇ, ਰਿਓਨ ਦੇ ਹੋਣਗੇ ਤੇ ਨਾਲੇ ਇਹਨਾਂ ਤੇ ਆਫਰ ਰਹੇਗਾ। 1200 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਤਿੰਨ ਸੂਟ ਹੈ ਜਿਹੜੇ ਇਹਨਾਂ ਵਿੱਚੋਂ ਲੈ ਸਕਦੇ ਹੋ। ਆਪਣੀ ਮਰਜ਼ੀ ਦੇ ਤੁਸੀਂ ਆਪ ਸਿਲੈਕਟ ਕਰ ਸਕਦੇ ਹੋ, ਕੋਈ ਵੀ ਤਿੰਨ ਸੂਟ ਹੈ ਜਿਹੜੇ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਔਰਗੈਂਜ਼ਾ ਦੇ ਤੇ ਸ਼ੰਟੌਨ ਦੀ ਬਾਟਮ ਤੇ ਸ਼ਿਫੋਨ ਦਾ ਦੁਪੱਟਾ ਰਹੇਗਾ ਇਹਨਾਂ ਨਾਲ ਤੇ ਇਹਨਾਂ ਦੇ ਪ੍ਰਾਈਸ ਹੈ ਜਿਹੜੇ ਅਲੱਗ-ਅਲੱਗ ਹੈ। ਤੁਸੀਂ WhatsApp ਤੇ ਉਹ ਪਤਾ ਕਰ ਸਕਦੇ ਹੋ ਇਹਨਾਂ ਦੇ ਪ੍ਰਾਈਸਿਸ। ਤੇ ਇਹਨਾਂ ਤੇ ਹੈਂਡ ਵਰਕ ਤੇ ਮਿਰਰ ਵਰਕ ਦਾ ਜਿਹੜਾ ਵਰਕ ਰਹੇਗਾ। ਕੋਈ ਵੀ ਸੂਟ ਹੈ ਜਿਹੜਾ ਤੁਸੀਂ ਇਹਨਾਂ ਵਿੱਚੋਂ ਆਰਡਰ ਕਰਨਾ ਜਾਂ ਤੁਸੀਂ ਕੋਈ ਵੀ ਇਹਨਾਂ ਦੀ ਡਿਟੇਲ ਲੈਣੀ ਹੈ, ਤੁਸੀਂ WhatsApp ਤੇ ਜਿਹੜੀ ਇਹਨਾਂ ਦੀ ਪਤਾ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਬਰਬਰੀ ਦੇ ਸੂਟ ਹੋਣਗੇ। ਇਹਨਾਂ ਉੱਤੇ ਵੀ ਬਹੁਤ ਸੋਹਣਾ ਹੈਂਡ ਵਰਕ ਤੇ ਨਾਲ ਹੀ ਪ੍ਰਿੰਟਿੰਗ ਦਾ।